ਇਹ ਬੈਂਸ ਸਾਹਿਬ ਸਰਕਾਰ ਦਾ ਪਾਲਿਆ ਹੋਇਆ, ਮਾਫ ਕਰਨਾ ਸ਼ਬਦ ਭੈੜਾ, ਮੈਂ ਪਹਿਲਾਂ ਵੀ ਕਹਿ ਚੁੱਕਾ, ਇਹੋ ਜਿਹੇ ਕੁੱਤਿਆਂ ਨੂੰ ਖੁੱਲੇ ਨਹੀਂ ਛੱਡਣਾ ਚਾਹੀਦਾ।
ਕਿ ਬੈਂਸ ਸਾਹਿਬ, ਜੇ ਤੁਸੀਂ ਮਾਰਨਾ ਵੀ ਚਾਹੋ ਮੈਂ ਤਿਆਰ ਆ, ਪਰ ਤੁਹਾਡਾ ਜੇਲ੍ਹ ਜਾਣਾ ਤੈਅ ਆ। ਤੁਸੀਂ ਇਕੱਲੇ ਨਹੀਂ, ਹੁਣ ਮੈਨੂੰ ਐਂ ਲੱਗਦਾ ਤੁਸੀਂ ਪੂਰਾ ਪਰਿਵਾਰ ਨਾਲ ਲੈ ਕੇ ਜਾਓਗੇ। ਇਸ ਕਰਕੇ ਜੋ ਮਰਜ਼ੀ ਜੋ ਤੁਸੀਂ ਕਰ ਸਕਦੇ ਕਰ ਲਓ, ਤੁਹਾ ਤੁਸੀਂ ਜੇਲ੍ਹ ਜਾਣਾ ਜਾਣਾ।
ਮੈਂ ਨਹੀਂ ਚਾਹੁੰਦਾ ਕਿ ਕਿਸੇ ਪੁਲਿਸ ਅਫਸਰ ਦੇ ਮੈਂ ਕੈਰੀਅਰ ਤਬਾਹ ਕਰ ਦਵਾਂ। ਮੈਨੂੰ ਪਤਾ ਹੈ ਇਹਦੇ ਵਿੱਚ ਜਿੰਨੇ ਆਈਪੀਐਸ ਹੈ ਇਹ ਡਿਸਮਿਸ ਹੋ ਜਾਣਗੇ ਸਰਵਿਸ ਚੋਂ ਜੇ ਉਹਦੇ 'ਚ ਸਮਨਿੰਗ ਹੋਗੀ। ਸ਼ਰਮ ਨਹੀਂ ਆਉਂਦੀ ਦਿਨਕਰ ਗੁਪਤੇ ਨੂੰ? ਦਿਨਕਰ ਗੁਪਤੇ ਨੂੰ ਆਪਣੇ ਪਸੀਨੇ ਚੋਂ ਬਦਬੂ ਨਹੀਂ ਆਉਂਦੀ? ਉਹਨੂੰ ਆਪਣੀ ਵਰਦੀ ਦੇਖ ਕੇ ਨਫ਼ਰਤ ਨਹੀਂ ਆਉਂਦੀ? ਉਹਨੂੰ ਸ਼ੀਸ਼ੇ 'ਚ ਦੇਖ ਕੇ ਆਪਣਾ ਅਸਲੀ ਚਿਹਰਾ ਨਜ਼ਰ ਨਹੀਂ ਆਉਂਦਾ? ਉਹਨੂੰ ਮਹਿਸੂਸ ਨਹੀਂ ਹੁੰਦਾ ਤੂੰ ਕੀ ਕਰ ਰਿਹਾ? ਤੂੰ ਇੱਕ ਪੰਜਾਬ ਦੇ ਵਿੱਚ ਬੈਠਾ ਹੈ, ਲੋਕਾਂ ਨੂੰ ਵਿਸ਼ਵਾਸ ਦਿਵਾਉਣ ਲਈ, ਲੋਕਾਂ ਨੂੰ ਇਨਸਾਫ ਦਿਵਾਉਣ ਲਈ ਤੂੰ ਇਹ ਦਰਿੰਦੇ ਪਾਲ ਰਿਹਾ।
ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਜੀਤ ਬੈਂਸ ਤੇ ਲੱਗੇ ਕਥਿਤ ਬਲਾਤਕਾਰ ਦੇ ਇਲਜ਼ਾਮਾਂ ਦੇ ਬਾਅਦ ਲੁਧਿਆਣਾ ਕੋਰਟ ਵੱਲੋਂ ਉਨ੍ਹਾਂ ਦੇ ਖਿਲਾਫ ਐਫਆਈਆਰ ਦਰਜ ਕਰਵਾਈ ਗਈ ਸੀ, ਪਰ ਹਾਲੇ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ, ਜਿਸ ਨੂੰ ਲੈ ਕੇ ਅੱਜ ਅਕਾਲੀ ਦਲ ਅਤੇ Aam Aadmi Party ਦੇ ਕੁਝ ਆਗੂਆਂ ਵੱਲੋਂ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਬੈਂਸ ਅਤੇ ਕਾਂਗਰਸ ਦੀ ਮਿਲੀਭੁਗਤ ਦੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਹਾਲੇ ਤੱਕ ਜਿਸ ਨੇ ਜੁਰਮ ਕੀਤਾ ਹੈ ਉਸ ਦੀ ਤਾਂ ਗ੍ਰਿਫਤਾਰੀ ਨਹੀਂ ਹੋਈ, ਪਰ ਬੈਂਸ ਵਿਰੁੱਧ ਆਵਾਜ਼ ਚੁੱਕਣ ਵਾਲਿਆਂ ਦੇ ਖਿਲਾਫ ਜ਼ਰੂਰ ਪਰਚੇ ਦਰਜ ਕੀਤੇ ਜਾ ਰਹੇ ਨੇ। ਪੀੜਤਾਂ ਨੂੰ ਇਨਸਾਫ ਦਿਵਾਉਣ ਲਈ ਕੇਸ ਲੜ ਰਹੇ ਅਕਾਲੀ ਦਲ ਦੇ ਆਗੂ ਅਤੇ ਸੀਨੀਅਰ ਵਕੀਲ ਹਰੀਸ਼ ਰਾਏ ਢਾਂਡਾ ਨੇ ਕਿਹਾ ਕਿ ਉਹ ਬੇਹੱਦ ਦੁਖੀ ਨੇ ਕਿ ਆਖਿਰਕਾਰ ਪੁਲਿਸ ਕਿਉਂ ਦੋ ਭਰਾਵਾਂ ਦੀ ਮਦਦ ਲਈ ਦਿਨ ਰਾਤ ਮਿਹਨਤ ਕਰ ਰਹੀ ਹੈ ਤੇ ਇਹਨਾਂ ਨੂੰ ਸਲਾਖਾਂ ਪਿੱਛੇ ਨਹੀਂ ਪਹੁੰਚਾ ਰਹੀ। ਉਹਨਾਂ ਕਿਹਾ ਕਿ ਬੈਂਸ ਨੂੰ ਸਲਾਖਾਂ ਪਿੱਛੇ ਕਿਉਂ ਨਹੀਂ ਭੇਜਿਆ ਜਾ ਰਿਹਾ, ਉਹ ਹੈਰਾਨ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਲਗਾਤਾਰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ, ਪਰ ਪੁਲਿਸ ਵੱਲੋਂ ਸੁਰੱਖਿਆ ਕਾਂਗਰਸ ਦੇ ਆਗੂਆਂ ਨੂੰ ਦਿੱਤੀ ਜਾ ਰਹੀ ਹੈ। ਉੱਥੇ ਹੀ ਯੂਥ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਗੁਰਦੀਪ ਗੋਸ਼ਾ ਨੇ ਵੀ ਕਿਹਾ ਕਿ ਪੁਲਿਸ ਪੀੜਤਾਂ ਦੇ ਹੱਕ ਵਿੱਚ ਆਵਾਜ਼ ਚੁੱਕਣ ਵਾਲਿਆਂ ਦੇ ਖਿਲਾਫ ਪਰਚੇ ਦਰਜ ਕਰ ਰਹੀ ਹੈ। ਉਧਰ Aam Aadmi Party ਦੇ ਆਗੂ ਨੇ ਵੀ ਕਿਹਾ ਕਿ ਹਰਿਆਣਾ ਵਿੱਚ ਉਹਨਾਂ ਦੇ ਖਿਲਾਫ ਕੁੱਟਮਾਰ ਦਾ ਪਰਚਾ ਦਰਜ ਕਰ ਦਿੱਤਾ ਗਿਆ, ਜਦੋਂ ਕਿ ਉੱਥੇ ਗਏ ਹੀ ਨਹੀਂ ਸਨ। ਉਹਨਾਂ ਕਿਹਾ ਕਿ ਇੱਥੋਂ ਪਤਾ ਲੱਗਦਾ ਹੈ ਕਿ ਬੈਂਸ ਦੀ ਕੋਈ ਵੱਡੀ ਤਾਕਤਾਂ ਵੀ ਮਦਦ ਕਰ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਨਵੇਂ ਪੁਲਿਸ ਕਮਿਸ਼ਨਰ ਨੂੰ ਮਿਲ ਚੁੱਕੇ ਨੇ ਤੇ ਪੂਰੀ ਰਿਪੋਰਟ ਦੇ ਚੁੱਕੇ ਨੇ। ਉਹਨਾਂ ਕਿਹਾ ਕਿ ਉਹ ਖੁਦ ਇਸ ਮਾਮਲੇ ਵਿੱਚ ਮੁੱਖ ਗਵਾਹ ਨੇ ਤੇ ਹਾਈ ਕੋਰਟ ਜਾ ਕੇ ਉਹ ਸਾਰੀ ਗਵਾਹੀ ਦੇਣਗੇ।
ਪਰਸੋਂ ਸ਼ੁੱਕਰਵਾਰ ਮੈਨੂੰ ਫੋਨ ਆਇਆ ਸੀਗਾ ਸ਼ਾਮ ਨੂੰ ਕਿ ਤੁਹਾਡੇ ਤੇ ਪਰਚਾ ਰਜਿਸਟਰ ਆ ਸ਼ਹਿਜ਼ਾਦਪੁਰ ਥਾਣੇ 'ਚ। ਮੈਂ ਕਿਹਾ ਜੀ ਕਾਹਦਾ? ਕਹਿੰਦੇ ਜੀ ਕੁੱਟਮਾਰ ਦਾ। ਤੇ ਪਰ ਮੈਂ ਕਿਹਾ ਮੈਂ ਤਾਂ ਹਰਿਆਣਾ ਗਿਆ ਹੀ ਨਹੀਂ। ਫਿਰ ਐਸਐਚਓ ਸਾਹਿਬ ਦਾ ਫੋਨ ਆਇਆ, ਉਹਨਾਂ ਨਾਲ ਗੱਲ ਹੋਈ। ਸ਼ਨੀਵਾਰ ਨੂੰ ਮੈਂ ਉਹ ਉਹਦੀ ਮੈਂ ਐਫ ਆਈ ਆਰ ਡਾਊਨਲੋਡ ਕੀਤੀ ਫੋਨ ਤੋਂ ਤੇ ਉਹਦੇ ਮੈਂ ਪ੍ਰਿੰਟ ਕੱਢ ਕੇ ਸ਼ਨੀਵਾਰ ਨੂੰ ਮੈਂ ਮਾਨਯੋਗ ਜਿਹੜੇ ਹੋਮ ਮਿਨਿਸਟਰ ਨੇ ਹਰਿਆਣੇ ਦੇ ਅਨਿਲ ਵਿਜ ਜੀ, ਉਹਨਾਂ ਨੂੰ ਅੰਬਾਲੇ ਮਿਲ ਕੇ ਆਇਆ, ਉਹਦੀ ਇਨਕੁਆਇਰੀ ਲਵਾਈ ਮੈਂ। ਪਰ ਦੁੱਖ ਤੇ ਅਫਸੋਸ ਨਾਲ ਕਹਿਣਾ ਪੈਂਦਾ ਯਾਰ, ਕੈਸਾ ਇਹ ਕਾਨੂੰਨ ਆ ਔਰ ਕੈਸਾ ਇਹ ਪੰਜਾਬ ਪੁਲਿਸ ਦਾ ਔਰ ਕੈਪਟਨ ਅਮਰਿੰਦਰ ਸਿੰਘ ਦਾ ਇਹ ਚਿਹਰਾ ਕਿ ਮਾਨਯੋਗ ਕੈਪਟਨ ਅਮਰਿੰਦਰ ਸਿੰਘ ਯਾਰ ਬਲਾਤਕਾਰੀ ਬੰਦੇ ਨੂੰ ਬਚਾਉਣ ਵਾਸਤੇ ਇੱਕ ਆਮ ਲੋਕਾਂ ਦੇ, ਮੈਂ ਤੇ ਇੱਕ ਆਮ ਸ਼ਹਿਰੀ ਹਾਂ, ਆਮ ਆਦਮੀ ਪਾਰਟੀ ਹਲਕਾ ਸਾਊਥ ਲੁਧਿਆਣੇ 'ਚ ਮੈਂ ਸੇਵਾ ਕਰਦਾ। ਮੈਨੂੰ ਰੋਕਣ ਵਾਸਤੇ ਮੇਰੀ ਜ਼ਬਾਨ ਬੰਦ, ਕਿਉਂਕਿ ਮੈਂ ਇਸ ਬੀਬੀ ਗੁਰਦੀਪ ਕੌਰ ਵਾਲੇ ਕੇਸ 'ਚ ਮੁੱਖ ਗਵਾਹ ਆ। ਮੈਂ ਇੱਕ ਸੌ ਚੌਂਹਠ ਦੇ ਬਿਆਨ ਵੀ ਕੋਰਟ 'ਚ ਦਿੱਤੇ ਹੋਏ ਆ ਤੇ ਮੈਨੂੰ ਡਰੋਨ ਧਮਕਾਉਣ ਵਾਸਤੇ ਅੰਬਾਲੇ ਤੋਂ ਤੀਹ ਕਿਲੋਮੀਟਰ ਅੱਗੇ ਜਾ ਕੇ ਯਾਰ ਮੁਕੱਦਮਾ ਦਰਜ ਕਰਤਾ, ਉਹ ਵੀ ਝੂਠਾ। ਔਰ ਐਸਐਚਓ ਆਪ ਕਹਿ ਰਿਹਾ ਵੀ ਕਿ ਮੁਕੱਦਮਾ ਝੂਠਾ। ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖੋਗੇ, ਜਿਹੜੇ ਬੰਦੇ ਨੇ ਝੂਠਾ ਮੁਕੱਦਮਾ ਦਰਜ ਕਰਾਇਆ ਉੱਤੇ ਵੀ ਕਾਰਵਾਈ ਹੋਊਗੀ ਔਰ ਉਹਦੀ ਪੈੜ ਨੱਪਦੇ ਨੱਪਦੇ ਇਹ ਜਿਹੜੀ ਹੈਗੀ ਗੱਲ ਇਹ Simarjit Singh Bains ਦੇ ਘਰ ਤੱਕ ਪਹੁੰਚਣੀ ਆ। ਔਰ ਅੱਜ ਮੈਂ ਤੁਹਾਨੂੰ ਔਨ ਰਿਕਾਰਡ ਇਹ ਵੀ ਕਹਿਣਾ, ਔਰ ਮੈਂ ਮਾਣਯੋਗ ਪੁਲਿਸ ਕਮਿਸ਼ਨਰ ਨੂੰ ਗੁਹਾਰ ਲਾ ਚੁੱਕਿਆ, ਮੇਰੀ ਜਾਨ ਨੂੰ ਵੀ ਖਤਰਾ ਹੈ, ਕਿਉਂਕਿ ਜੋ ਕਰ ਸਕਦੇ ਬੈਸਟ ਤੋਂ ਬੈਸਟ ਕਰਨਗੇ, ਕਿਉਂਕਿ ਹੁਣ ਕੋਈ ਤਰ੍ਹਾਂ ਦੀ ਗੱਲ ਆ, ਹੁਣ ਬੈਂਸ ਦਾ ਅੰਦਰ ਜਾਣ ਦਾ ਸਮਾਂ ਆ ਗਿਆ ਔਰ ਉਹ ਇਸ ਕਰਕੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਜਾਨੀ ਮਾਲੀ ਨੁਕਸਾਨ ਵੀ ਪਹੁੰਚਾ ਸਕਦਾ। ਔਰ ਸ਼ਰਮਨਾਕ ਗੱਲ ਆ ਕਿ ਪੰਜਾਬ ਪੁਲਿਸ ਯਾਰ ਉਹਨੂੰ ਸ਼ੈਲਟਰ ਕਰ ਰਹੀ ਹੈ, ਪਿਛਲੇ ਲਗਭਗ ਇੱਕ ਸਾਲ ਤੋਂ ਉਹਨੂੰ ਸ਼ੈਲਟਰ ਕਰ ਰਹੀ ਹੈ। ਤੇ ਤੁਹਾਡੇ ਮਾਰਫਤ ਮੈਂ ਬੇਨਤੀ ਕਰਦਾ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਹੁਣ ਹੀ ਸ਼ਰਮ ਕਰ ਲਓ। ਹੁਣ ਤਾਂ ਕੋਰਟ ਨੇ ਆਰਡਰ ਕਰਤੇ, ਪੰਦਰਾਂ ਤਰੀਕ ਫੇਰ ਹੈ ਕੋਰਟ ਦੀ, ਮੈਂ ਖੁਦ ਪੇਸ਼ ਹੋਊਂਗਾ ਹਾਈ ਕੋਰਟ ਜਾ ਕੇ ਵੀ ਇਹਨੂੰ ਜਾਂ ਤਾਂ ਅੰਦਰ ਕਰੋ, ਨਹੀਂ ਤੇ ਸਾਨੂੰ ਮਾਰ ਦੂਗਾ, ਕਿਉਂਕਿ ਉਹ ਪੂਰੀ ਤਾਕਤ ਲਾ ਰਿਹਾ। ਔਰ ਦੇਖੋ, ਹਰਿਆਣੇ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਹੋ ਗਿਆ ਝੂਠਾ, ਇਹ ਬਿਨਾਂ ਕਿਸੇ ਵੱਡੀ ਪਾਵਰ ਤੋਂ ਦਰਜ ਨਹੀਂ ਹੋ ਸਕਦਾ, ਇਹ ਹੋ ਨਹੀਂ ਸਕਦਾ, ਕਿਉਂਕਿ ਸਾਡੇ 'ਚ ਕੋਈ ਵੀ ਉੱਥੇ ਨਹੀਂ ਸੀਗਾ। ਜਿਹੜੀ ਬੀਬੀ ਗੁਰਦੀਪ ਕੌਰ ਆ, ਅਮਰ ਉਹਦਾ ਜਿਹੜਾ ਬੇਟਾ ਅਮਰਜੀਤ ਸਿੰਘ, ਉਹਨੂੰ ਵੀ ਐਡ ਕਰਤਾ। ਆਹ ਉੱਪਰ ਕੈਮਰੇ ਲੱਗੇ ਆ, ਕੈਮਰੇ ਦਿਖਾ ਦਿਓ। ਪੰਜ ਛੇ ਦੀ ਗੱਲ ਆ, ਇਹ ਕੈਮਰੇ ਥੱਲੇ ਰਹਿੰਦਾ, ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇੱਥੇ ਬੈਠਦੇ ਆ, ਉੱਤੇ ਮੁਕੱਦਮਾ ਦਰਜ ਕਰਤਾ। ਇਹ ਤੋਂ ਵੱਡੀ ਮਾੜੀ ਗੱਲ ਪੁਲਿਸ ਦੀ ਕੀ ਹੋ ਸਕਦੀ ਆ? ਇਹ ਜੰਗਲ ਰਾਜ ਤੋਂ ਘੱਟ ਨਹੀਂ ਹੈਗਾ। ਔਰ
ਅੱਛਾ, ਜਿਸ ਤਰ੍ਹਾਂ ਤੁਸੀਂ ਕਿਹਾ ਵਾ ਤੁਸੀਂ ਮੁੱਖ ਗਵਾਹ ਹੋ, ਤੁਸੀਂ ਕੋਈ ਕ- ਜਿਹੜੀ ਹੈ ਸਿਕਿਉਰਿਟੀ ਦੀ ਮੰਗ ਕੀਤੀ ਕਦੇ?
ਮੈਂ ਇਹ ਪਹਿਲਾਂ ਇੱਕ ਸੌ ਇਕਾਹਠ ਦੇ ਬਿਆਨ ਡਿਵੀਜ਼ਨ ਨੰਬਰ ਛੇ ਦੇ ਕੇ ਆਇਆ ਐਸਐਚਓ ਦੇ ਸਾਹਮਣੇ। ਉਸ ਤੋਂ ਬਾਅਦ ਮੇਰੇ ਇੱਕ ਸੌ ਚੌਂਹਠ ਦੇ ਬਿਆਨ ਉਹਨਾਂ ਨੇ ਕੋਰਟ 'ਚ ਕਰਵਾਏ ਔਰ ਮੈਂ ਉਹਨਾਂ ਨੂੰ ਆਖਿਆ ਵੀ ਮੈਨੂੰ ਜਾਨ ਦਾ ਖਤਰਾ ਆ। ਇਹ ਤਾਂ ਹੁਣ ਪੁਲਿਸ ਨੇ ਸੋਚਣਾ, ਹੁਣ ਪੁਲਿਸ ਇੱਕ ਤਰਫਾ ਹੀ ਉਹਨਾਂ ਨੂੰ ਬਚਾਉਣ ਤੇ ਲੱਗੀ ਹੋਈ ਹੈ ਤੇ ਕੀ ਕਰੀਏ ਦੱਸੋ, ਕੀ ਕਰ ਸਕਦੇ ਹਾਂ? ਪਰ ਫਿਰ ਵੀ ਮੈਂ ਤੁਹਾਡੇ ਮਾਰਫਤ ਮੈਂ ਮੈਸੇਜ ਦਿੰਦਾ ਕਿ ਬੈਂਸ ਸਾਹਿਬ, ਜੇ ਤੁਸੀਂ ਮਾਰਨਾ ਵੀ ਚਾਹੋ ਮੈਂ ਤਿਆਰ ਆ, ਪਰ ਤੁਹਾਡਾ ਜੇਲ੍ਹ ਜਾਣਾ ਤੈਅ ਆ। ਤੁਸੀਂ ਇਕੱਲੇ ਨਹੀਂ, ਹੁਣ ਮੈਨੂੰ ਐਂ ਲੱਗਦਾ ਤੁਸੀਂ ਪੂਰਾ ਪਰਿਵਾਰ ਨਾਲ ਲੈ ਕੇ ਜਾਓਗੇ। ਇਸ ਕਰਕੇ ਜੋ ਮਰਜ਼ੀ ਜੋ ਤੁਸੀਂ ਕਰ ਸਕਦੇ ਕਰ ਲਓ, ਤੁਹਾ ਤੁਸੀਂ ਜੇਲ੍ਹ ਜਾਣਾ ਜਾਣਾ, ਸਾਨੂੰ ਇਸ ਗੱਲ ਦਾ ਕੋਈ ਡਰ ਨਹੀਂ।
ਫੇਰ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ।
ਬਲਤਕਾਰੀ ਬੈਂਸ ਜੇ ਸਮਝਦਾ ਕਿ ਸਾਨੂੰ ਡਰਾਇਆ ਜਾ ਸਕਦਾ ਤੇ ਉਹਦਾ ਬੜਾ ਵੱਡਾ ਭੁਲੇਖਾ ਆ। ਚਾਹੇ ਇਸ ਤੋਂ ਪਹਿਲਾਂ ਮੇਰੇ ਤੇ ਹਮਲਾ ਕੀਤਾ, ਚਾਹੇ ਝੂਠੀਆਂ ਐਫ ਆਈ ਆਰ ਦਰਜ ਕਰਾਈਆਂ। ਅੱਜ ਇੱਕ ਨਵਾਂ ਕਾਰਾ ਪਤਾ ਲੱਗਿਆ, ਗੁਰਵਿੰਦਰ ਸਿੰਘ ਪ੍ਰਿੰਕਲ ਜਿਹੜਾ ਕਾਂਗਰਸ ਤੋਂ ਹੈ, ਰਣਜੀਤ ਸਿੰਘ ਖਹਿਰਾ ਜਿਹੜਾ ਆਮ ਆਦਮੀ ਪਾਰਟੀ ਤੋਂ ਹੈ, ਉਹਨਾਂ ਦੀਆਂ ਪਾਰਟੀਆਂ ਸ਼ਾਇਦ ਕਮਜ਼ੋਰ ਹੋਣ, ਨਾਲ ਨਹੀਂ ਖੜਦੀਆਂ ਪਈਆਂ, ਪਰ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਸੱਚ ਦੇ ਨਾਲ ਪਹਿਰਾ ਦਿੱਤਾ। ਇਸ ਬੀਬੀ ਨਾਲ ਪਹਿਲੇ ਦਿਨ ਤੋਂ ਮੈਂ ਖੜਿਆ, ਚਾਹੇ ਉਹਦਾ ਮੈਨੂੰ ਭੁਗਤਾਨ ਕਰਨਾ ਪਿਆ। ਬਹੁਤ ਕੁਝ ਮੇਰੇ ਤੇ ਹਮਲੇ ਵੀ ਹੋਏ, ਕਿਉਂਕਿ ਕਰਮਵੀਰ ਕੰਗ ਜਿਹੜਾ ਇਹਦਾ ਖੰਨੇ ਦਾ ਪਾਲਿਆ ਕੁੱਤਾ, ਉਹਨੇ ਮੇਰੇ ਕਿਹਾ ਸੀਗਾ, ਧਮਕੀ ਦਿੱਤੀ ਸੀ ਵੀ ਤੇਰੇ ਤੇ ਹਮਲਾ ਕਰਾਵਾਂਗੇ, ਤੇ ਉਹ ਹਮਲਾ ਬੜੇ ਇੱਕ ਨਿਸ਼ਚਿਤ ਤਰੀਕੇ ਨਾਲ ਕੀਤਾ ਗਿਆ। ਪਰ ਜਿਹੜਾ ਉਹਨੇ ਕਾਰਾ ਕੀਤਾ ਆ, ਜਿਹੜਾ ਝੂਠੀਆਂ ਐਫ ਆਈ ਆਰ ਦਰਜ ਹੁੰਦੀਆਂ, ਮੈਂ ਸਮਝਦਾ ਕਿ ਹਿੰਦੁਸਤਾਨ ਦੇ ਇੱਕ ਇਹੋ ਜਿਹੀ ਧਰਤੀ ਹੈ ਜਿੱਥੇ ਘਰ ਬੈਠੇ ਜਿਹਨੂੰ ਪਤਾ ਵੀ ਨਹੀਂ ਹੁੰਦਾ ਕਿਹੜੇ ਸਟੇਟ ਤੋਂ ਕਿਹੜੀ ਸਟੇਟ ਦੇ ਵਿੱਚ ਜਾ ਕੇ ਪਰਚਾ ਦਰਜ ਕਰ ਦਿੱਤਾ ਜਾਂਦਾ, ਜਿਹਦੀ ਪੁਲਿਸ ਇਨਕੁਆਇਰੀ ਨਹੀਂ ਕਰਦੀ। ਇਹ ਕਲੰਕ ਸਮੁੱਚੇ ਹਿੰਦੁਸਤਾਨ ਤੇ, ਖਾਸ ਕਰਕੇ ਪੰਜਾਬ ਦੇ ਪੁਲਿਸ ਡਿਪਾਰਟਮੈਂਟ ਤੇ ਆ, ਕਾਂਗਰਸ ਸਰਕਾਰ ਤੇ ਆ, ਜਿਨ੍ਹਾਂ ਨੇ ਅੱਠ ਮਹੀਨੇ ਤੋਂ ਇਸ ਬੰਦੇ ਨੂੰ, ਜਿਹੜਾ ਬਲਾਤਕਾਰੀ ਬੈਂਸ ਨੂੰ ਖੁੱਲ੍ਹਾ ਛੱਡਿਆ। ਜੇ ਆਮ ਬੰਦਾ ਹੋਵੇ ਤੇ ਅੱਧੇ ਘੰਟੇ ਬਾਅਦ ਐਫ ਆਈ ਆਰ ਦਰਜ ਕਰਕੇ ਫਟਾਫਟ ਸਲਾਖਾਂ ਦੇ ਪਿੱਛੇ ਸੁੱਟ ਦਿੱਤਾ ਜਾਂਦਾ। ਮੈਂ ਚੇਤਾਵਨੀ ਦਿੰਦਾ, ਜਿਹੜੀ ਗੱਲ ਪਹਿਲੇ ਦਿਨ ਅਸੀਂ ਇੱਕ ਤਹੱਈਆ ਕੀਤਾ ਸੀ, ਇੱਕ ਵਾਅਦਾ ਕੀਤਾ ਸੀ ਇਸ ਭੈਣ ਦੇ ਨਾਲ ਕਿ ਇੱਥੇ ਐਫ ਆਈ ਆਰ ਵੀ ਦਰਜ ਕਰਾਵਾਂਗੇ, ਤੇ ਐਫ ਆਈ ਆਰ ਵੀ ਦਰਜ ਹੋਈ ਤੇ ਇਹਨੂੰ ਸਲਾਖਾਂ ਦੇ ਪਿੱਛੇ ਸਿੱਟ ਕੇ ਸਾਹ ਲਵਾਂਗੇ। ਇੱਕ ਗੱਲ ਮੈਂ ਹੋਰ ਕਹੀ ਸੀ ਕਿ ਇਹਦੇ ਕੱਪੜੇ ਉਤਾਰੂੰਗਾ। ਕੱਪੜੇ ਉਤਾਰਨ ਦਾ ਮਤਲਬ ਸੀ ਇਹਦੀ ਜਿਹੜੀ ਅੰਦਰਲੀ ਮਾਨਸਿਕਤਾ ਲੋਕਾਂ ਤੱਕ ਲੈ ਕੇ ਆਉਂਗਾ। ਜਿਹੜਾ ਮੇਰੇ ਤੇ ਹਮਲਾ ਕੀਤਾ, ਜਿਹੜੀਆਂ ਇਹਨੇ ਗਾਲਾਂ ਕੱਢੀਆਂ, ਜਿਹੜੀ ਇਹਨੇ ਲੱਤ ਮਾਰੀ, ਉਹ ਸਮੁੱਚੀ ਦੁਨੀਆ ਦੇ ਵਿੱਚ ਇਹਦਾ ਕਿਰਦਾਰ ਚਲਾ ਗਿਆ। ਤੇ ਹੁਣ ਇੱਕ ਗੱਲ ਮੈਂ ਪ੍ਰੈਸ ਨੂੰ ਬੜੀ ਜ਼ੋਰ ਤਰੀਕੇ ਨਾਲ ਕਹਿਣਾ ਚਾਹੁੰਦਾ, ਕਿਉਂਕਿ ਪ੍ਰੈਸ ਇੱਕ ਬਹੁਤ ਵੱਡੀ ਤਾਕਤ ਹੈ। ਤੁਸੀਂ ਸਾਡੇ ਵਰਗਿਆਂ ਨੂੰ ਬਣਾਉਂਦੇ ਹੋ, ਤੁਸੀਂ ਸਾਡੇ ਵਰਗਿਆਂ ਨੂੰ ਲਾਹੁੰਦੇ ਹੋ। ਉਸ ਦਿਨ ਮੈਂ ਦੇਖਿਆ ਜਦੋਂ ਬਿਜਲੀ ਘਰ ਦੇ ਵਿੱਚ ਇੱਕ ਚੀਫ ਨੂੰ ਮਿਲਣ ਗਿਆ, ਉੱਥੇ ਪ੍ਰੈਸ ਨਾਲ ਕਿੱਦਾਂ ਬੇਕਦਰੀ ਕੀਤੀ, ਕਹਿੰਦਾ ਨੋ ਪ੍ਰੈਸ, ਐਦਾਂ ਬੜੇ ਘਮੰਡ ਦੇ ਵਿੱਚ ਗੱਲ ਕਰ ਰਿਹਾ ਸੀ। ਹਉਮੈ ਦੀਰਘ ਰੋਗ ਹੈ। ਤੇ ਮੈਂ ਤੁਹਾਨੂੰ ਬੇਨਤੀ ਕਰਦਾ, ਜਿਹੜੀ ਜਿਹੜੇ ਬੰਦੇ ਨੂੰ ਤੁਸੀਂ ਬਣਾਇਆ, ਅੱਜ ਉਹਨੂੰ ਲਾਹ ਕੇ ਉਹਦਾ ਜਿਹੜਾ ਸਹੀ ਕਿਰਦਾਰ ਆ ਲੋਕਾਂ ਦੇ ਵਿੱਚ ਲੈ ਕੇ ਆਓ, ਤਾਂ ਜੋ ਕਿਸੇ ਵੀ ਇਹੋ ਜਿਹੇ ਲੀਡਰ ਜਿਹੜਾ ਪਾਵਰ ਦੇ ਵਿੱਚ ਆ ਕੇ ਸੱਤਾ ਦੇ ਨਸ਼ੇ ਦੇ ਵਿੱਚ ਗਲਤੀਆਂ ਕਰ ਲੈਂਦਾ, ਉਹ ਦੁਬਾਰਾ ਗਲਤੀ ਨਾ ਕਰ ਸਕੇ।
ਇੰਨੀ ਪੇਨ ਹੁੰਦੀ ਹੈ ਕਿ ਕਿਉਂ ਪੁਲਿਸ ਆ ਕੁਝ ਕਰਦੀ ਹੈ, ਕਿਉਂ ਸਾਨੂੰ ਮਜਬੂਰ ਕਰਦੀ ਹੈ ਅਸੀਂ ਆ ਕੁਝ ਬੋਲੀਏ, ਕਿਉਂ ਸਾਡੇ ਦਿਲ ਦੇ ਵਿਸ਼ਵਾਸ ਨੂੰ ਤੋੜਦੀ ਹੈ। ਕਿੰਨਾ ਕੁ ਇੰਪੋਰਟੈਂਟ ਹੈ ਕੈਪਟਨ ਅਮਰਿੰਦਰ ਨੂੰ ਇਹ ਦੋ ਐਮਐਲਏ। ਠੀਕ ਹੈ, ਤੁਹਾਡੀ ਸਿੱਧੂ ਤੁਹਾਨੂੰ ਠਿੱਬੀ ਲਾਜੂ, ਐਮਐਲਏ ਪੱਟ ਕੇ ਲੈ ਜੂ, ਦੋ ਫੜ ਹੋ ਜਾਓਗੇ। ਇਹ ਦੋ ਕੰਮ ਨਹੀਂ ਆਣਗੇ, ਕੈਪਟਨ ਸਾਹਿਬ ਨਹੀਂ ਕੰਮ ਆਣਗੇ। ਦੇਖੋ, ਤੁਸੀਂ ਕਿੰਨੇ ਤਸੀਹੇ ਉਹਦੇ ਤੇ ਕਰ ਲਏ, ਸਾਰਿਆਂ ਨੂੰ ਪਤਾ ਹੈ। ਐਕਸੀਡੈਂਟ ਕਰਾਣੇ, ਡਰਾਣਾ, ਧਮਕਾਣਾ, ਪੈਸੇ ਦੇਣੇ, ਅਸ਼ਲੀਲ ਮੈਸੇਜ ਭੇਜਣੇ। ਇੱਥੇ ਬਰਾਬਰ ਲਿਆ ਕੇ ਇੱਕੋ ਦਰਿੰਦਾ ਬਿਠਾਇਆ ਸੀ ਇਹਦੇ ਨਲਾਇਕ ਬੰਦਿਆਂ ਨੇ। ਉਹਦੇ ਬਾਅਦ ਤੁਸੀਂ ਇੱਕ ਇਹ ਕ੍ਰਿਮੀਨਲ ਨੂੰ ਬਚਾਉਂਦੇ ਹੋ, ਉਸ ਬੰਦੇ ਨੂੰ ਜਿਹਦੀਆਂ ਹਰਕਤਾਂ ਝੂਠੇ ਕੇਸ ਰਜਿਸਟਰ ਕਰਾਉਣ ਤੇ ਆ ਗਿਆ। ਬੱਚੇ ਬੱਚੇ ਨੂੰ ਪਤਾ ਹੈ ਝੂਠਾ ਕੇਸ ਹੈ। ਤੁਸੀਂ ਦੱਸੋ, ਤੁਹਾਨੂੰ ਸਾਰਿਆਂ ਨੂੰ ਵੀ ਪਤਾ ਲੱਗੂਗਾ, ਇੱਕ ਕੇਸ ਦੇ ਵਿੱਚ ਇੱਕ ਕੰਪਲੇਨੈਂਟ ਦਾ ਮੁੰਡਾ ਵੀ ਆ ਜਾਂਦਾ ਹੈ, ਦੂਜੇ ਕੰਪਲੇਨੈਂਟ ਦਾ ਮਦਦਗਾਰ ਵੀ ਆ ਜਾਂਦਾ ਹੈ, ਉਹਦੇ ਮਾਂ-ਬਾਪ ਆ ਜਾਂਦੇ ਹੈ, ਉਹਦਾ ਗਵਾਹ ਆ ਜਾਂਦਾ ਹੈ। ਫਿਰ ਤੁਸੀਂ ਦੂਜੀ ਕੰਪਲੇਂਟ ਕਰਦੇ ਹੋ, ਉਹਦੇ ਵਿੱਚ ਉਹਦੇ ਮਾਂ-ਬਾਪ ਵੀ ਕਰਦੇ ਹੋ, ਉਸ ਲੇਡੀ ਦੀ ਬੇਟੇ ਨੂੰ ਵੀ ਕਰਦੇ ਹੋ ਜਿਹੜਾ ਸੱਤ ਸਾਲ ਦਾ ਕੈਨੇਡਾ 'ਚ ਬੈਠਾ ਹੈ। ਇਹ ਬਾਈ ਗੋਡ ਸ਼ਰਮ ਨਹੀਂ ਆਉਂਦੀ ਦਿਨਕਰ ਗੁਪਤੇ ਨੂੰ? ਦਿਨਕਰ ਗੁਪਤੇ ਨੂੰ ਆਪਣੇ ਪਸੀਨੇ 'ਚੋਂ ਬਦਬੂ ਨਹੀਂ ਆਉਂਦੀ? ਉਹਨੂੰ ਆਪਣੀ ਵਰਦੀ ਦੇਖ ਕੇ ਨਫ਼ਰਤ ਨਹੀਂ ਆਉਂਦੀ? ਉਹਨੂੰ ਸ਼ੀਸ਼ੇ 'ਚ ਦੇਖ ਕੇ ਆਪਣਾ ਅਸਲੀ ਚਿਹਰਾ ਨਜ਼ਰ ਨਹੀਂ ਆਉਂਦਾ? ਉਹਨੂੰ ਮਹਿਸੂਸ ਨਹੀਂ ਹੁੰਦਾ ਤੂੰ ਕੀ ਕਰ ਰਿਹਾ? ਤੂੰ ਇੱਕ ਪੰਜਾਬ ਦੇ ਵਿੱਚ ਬੈਠਾ ਹੈ, ਲੋਕਾਂ ਨੂੰ ਵਿਸ਼ਵਾਸ ਦਿਵਾਉਣ ਲਈ, ਲੋਕਾਂ ਨੂੰ ਇਨਸਾਫ ਦਿਵਾਉਣ ਲਈ ਤੂੰ ਇਹ ਦਰਿੰਦੇ ਪਾਲ ਰਿਹਾ, ਤੂੰ ਇਹ ਦਰਿੰਦਿਆਂ ਤੋਂ ਗੁਨਾਹ ਕਰਨ ਲਈ ਕਰ ਰਿਹਾ। ਉਹ ਆਪਣੇ ਪੰਜਾਬ 'ਚ ਹੀ ਕਰਾ ਲੈ ਐਫ ਆਈ ਆਰ ਰਜਿਸਟਰ, ਕਿਉਂ ਹਰਿਆਣੇ 'ਚ ਜਾ ਜਾ ਕੇ ਕਰਾਉਣ ਦਾ ਮੌਕਾ ਦਿੰਦਾ ਉਹਨਾਂ ਨੂੰ? ਆਪ ਹੀ ਫੜ ਕੇ ਇਹਨੂੰ ਅੰਦਰ ਕਰ ਦੇ, ਮੈਨੂੰ ਫੜ ਕੇ ਅੰਦਰ ਕਰ ਦੇਵੇ ਦਿਨਕਰ ਗੁਪਤਾ, ਜੇ ਉਹਦੀ ਹਿੰਮਤ ਹੈਗੀ ਕਰ ਲਵੇ। ਹੋਰ ਸੌ ਕੇਸ ਸਾਡੇ ਤੇ ਰਜਿਸਟਰ ਕਰਾ ਦੇਣ, ਪਰ ਇਹ ਕਾਬਲੇ ਬਰਦਾਸ਼ਤ ਨਹੀਂ ਹੈ। ਅੱਜ ਅੱਜ ਇਹ ਹੱਦ ਪਾਰ ਹੋ ਗਈ, ਇਹ ਮੈਨੂੰ ਤਾਂ ਓਪਨ ਧਮਕੀ ਹੈ ਜੀ, ਮੈਨੂੰ ਮਰਵਾਉਣਾ ਹੈ। ਮੈਂ ਲਿਖ ਕੇ ਦਿੱਤਾ ਹੈ, ਮੈਂ ਫੋਟੋਆਂ ਦਿੱਤੀਆਂ, ਮੈਂ ਗੈਂਗਸਟਰ ਦੇ ਨਾਮ ਦਿੱਤੇ, ਮੈਂ ਓਪਨ ਬੋਲ ਨਹੀਂ ਸਕਦਾ ਕਿਹੜੇ ਬੰਦੇ ਆ ਜਿਨ੍ਹਾਂ ਤੋਂ ਇਹ ਕਾਰੇ ਕਰਾਂਦੇ ਆ, ਪਰ ਉਹਦੇ ਬਾਅਦ ਇਹ ਲਿਖ ਕੇ ਭੇਜਦੇ ਆ ਹਾਈ ਕੋਰਟ ਨੂੰ ਕਿ ਇਹਨੂੰ ਕੋਈ ਸਿਕਿਉਰਿਟੀ ਥ੍ਰੈਟ ਨਹੀਂ। ਸਿਕਿਉਰਿਟੀ ਥ੍ਰੈਟ ਜਿਨ੍ਹਾਂ ਨੂੰ ਮੰਡ ਨੂੰ ਕੀ ਸਿਕਿਉਰਿਟੀ ਥ੍ਰੈਟ ਆ ਦੱਸੇ ਮੈਨੂੰ, ਜਿਹੜਾ ਆਪਣੀ ਪੱਗ ਦੇ ਨਾਲ ਬੁੱਤ ਨੂੰ ਸਾਫ਼ ਕਰਦਾ ਹੈ, ਲੱਜਾਹੀਨ ਇਨਸਾਨ, ਉਹਨੂੰ ਉਹਨੂੰ ਤੁਸੀਂ ਚੌਦਾਂ ਬੰਦੇ ਦਿੱਤੇ ਹੋਏ ਆ, ਸਿਕਿਉਰਿਟੀ ਦੀ ਜੀਪ ਦਿੱਤੀ ਹੋਈ ਹੈ। ਤੁਸੀਂ ਬੈਂਸ ਦੇ ਬੰਦੇ ਆ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਹੋਈ ਹੈ, ਤੁਸੀਂ ਕਿਸ ਢੰਗ ਨਾਲ ਦਿੱਤੀ ਹੋਈ ਹੈ ਸਿਕਿਉਰਿਟੀ? ਮੈਂ ਨਾਮ ਲੈ ਲੈ ਦੱਸ ਦੂੰ, ਕਾਂਗਰਸ ਦੇ ਬੰਦੇ ਆ, ਮੇਰੇ ਮਿੱਤਰ ਆ, ਮੈਂ ਕਹਿਣਾ ਨਹੀਂ ਚਾਹੁੰਦਾ ਕਿਹੜੇ ਕਿਹੜੇ ਨੂੰ ਨਹੀਂ ਸਿਕਿਉਰਿਟੀ ਦਿੱਤੀ ਹੋਈ ਤੁਸੀਂ। ਉਹਨਾਂ ਦੀ ਕੀ, ਉਹਨਾਂ ਨੂੰ ਸਿਕਿਉਰਿਟੀ ਥ੍ਰੈਟ ਕੀ ਹੈ? ਕਿਹੜਾ ਗੈਂਗਸਟਰ ਉਹਨਾਂ ਨੂੰ ਮਾਰਦਾ ਫਿਰਦਾ? ਮੈਨੂੰ ਕਹਿੰਦੇ ਇਹਨੂੰ ਗੈਂਗਸਟਰ ਨਹੀਂ ਮਾਰਦਾ। ਹਰ ਐਕਸ ਐਮ ਐਲ ਏ ਜਿਹੜੇ ਕਾਂਗਰਸ ਦੇ ਉਹਦੇ ਕੋਲ ਸਿਕਿਉਰਿਟੀ ਕਿਉਂ ਹੈ? ਜਿਹੜੇ ਅਕਾਲੀ ਦਲ ਦੇ ਉਹਨਾਂ ਕੋਲ ਕਿਉਂ ਨਹੀਂ ਹੈ? ਜਿਹੜੇ ਬੀਜੇਪੀ ਦੇ ਉਹਨਾਂ ਕੋਲ ਕਿਉਂ ਹੈ? ਬੀਜੇਪੀ ਦੇ ਜਨਰਲ ਸੈਕਟਰੀ ਕੋਲ ਸਿਕਿਉਰਿਟੀ ਹੈ ਲੁਧਿਆਣੇ ਵਾਲੇ ਕੋਲ, ਮੇਰੇ ਕੋਲ ਕਿਉਂ ਨਹੀਂ ਹੈ?
ਟਾਂਡਾ ਸਾਹਿਬ, ਨਵੇਂ ਸੀਪੀ ਸਾਹਿਬ ਆਏ ਨੇ ਲੁਧਿਆਣਾ ਦੇ, ਕੀ ਇਹਨਾਂ ਨੂੰ ਮਿਲਿਆ ਜਾਊਗਾ ਜਾਂ ਗੱਲਬਾਤ?
ਮੈਂ ਆਲਰੇਡੀ ਮਿਲ ਕੇ ਸੀਪੀ ਸਾਹਿਬ ਨੂੰ ਅੱਜ ਤੋਂ ਚਾਰ ਦਿਨ ਪਹਿਲਾਂ ਪੂਰੀ ਫਾਈਲ ਬਣਾ ਕੇ ਦੇ ਕੇ ਆਇਆ, ਕਿਉਂਕਿ ਨਵੇਂ ਆਏ ਆ, ਉਹਨਾਂ ਨੂੰ ਜਾਣਕਾਰੀ ਦੇਣਾ ਮੇਰਾ ਧਰਮ ਸੀ। ਮੈਂ ਸੀਕੁਐਂਸ ਆਫ ਇਵੈਂਟਸ ਲਿਖ ਕੇ ਦੇ ਕੇ ਆਇਆ, ਪੁਲਿਸ ਨੇ ਕੀ ਕੀ ਐਵੀਡੈਂਸ ਡਿਸਟਰੋਏ ਕਰਨ ਚ ਮਦਦ ਕੀਤੀ ਉਹ ਲਿਖ ਕੇ ਦੇ ਕੇ ਆਇਆ, ਕੀ ਕੀ ਹੁਣ ਐਵੀਡੈਂਸ ਲਿਖਿਆ ਜਾ ਸਕਦਾ ਹੈ, ਰਿਟਰੀਵ ਕੀਤਾ ਜਾ ਸਕਦਾ ਉਹ ਲਿਖ ਕੇ ਦੇ ਕੇ ਆਇਆ। ਮੈਂ ਜਿੰਨੀਆਂ ਦਰਖਾਸਤਾਂ ਐਕਸਚੇਂਜ ਹੋਈਆਂ ਉਹਨਾਂ ਨੂੰ ਮੈਂ ਕਾਪੀਜ਼ ਦੇ ਕੇ ਆਇਆ। ਉਹਨਾਂ ਨੂੰ ਇਹ ਵੀ ਦੱਸ ਕੇ ਆਇਆ ਕਿ ਪੁਲਿਸ ਤੇ ਛੇਤੀ ਇੱਕ ਇਸਤਗਾਸੇ ਦੇ ਵਿੱਚ ਸਮਨ ਹੋ ਜਾਣਾ ਹੈ, ਅਸੀਂ ਗੋ ਸਲੋ ਹੈ, ਉਹਦੇ 'ਚ ਜ਼ੋਰ ਨਹੀਂ ਲਾ ਰਹੇ। ਮੈਂ ਨਹੀਂ ਚਾਹੁੰਦਾ ਕਿ ਕਿਸੇ ਪੁਲਿਸ ਅਫਸਰ ਦੇ ਮੈਂ ਕੈਰੀਅਰ ਤਬਾਹ ਕਰ ਦੇਵਾਂ। ਮੈਨੂੰ ਪਤਾ ਹੈ ਇਹਦੇ ਵਿੱਚ ਜਿੰਨੇ ਆਈਪੀਐਸ ਹੈ ਇਹ ਡਿਸਮਿਸ ਹੋ ਜਾਣਗੇ ਸਰਵਿਸ ਚੋਂ ਜੇ ਉਹਦੇ 'ਚ ਸਮਨਿੰਗ ਹੋਗੀ। ਮੈਂ ਸਲੋ ਚੱਲ ਰਿਹਾ, ਪਰ ਇਹ ਇਹਦਾ ਮਤਲਬ ਇਹ ਤਾਂ ਨਹੀਂ ਹੈ ਕਿ ਕੁਝ ਨਾ ਹੋਵੇ। ਉਹਨਾਂ ਨੇ ਮੈਨੂੰ ਬੜੇ ਧਿਆਨ ਨਾਲ ਸੁਣਿਆ, ਮੇਰੀ ਫਾਈਲ ਪੜ੍ਹੀ ਹੈ ਉਹਨਾਂ ਨੇ, ਐਂਡ ਅੱਜ ਮੈਨੂੰ ਟੈਲੀਫੋਨ ਵੀ ਇੱਕ ਆਫੀਸਰ ਦਾ ਆਇਆ ਪੁੱਛਣ ਲਈ ਅੱਜ ਕਿ ਕਿਹਦਾ ਕਿਹਦਾ ਕੀ ਕੀ ਰੋਲ ਹੈ। ਸ਼ੁਕਰ ਹੈ ਇੰਨੀ ਦੇਰ ਬਾਅਦ ਜਾਗੇ ਹੈ। ਮੈਨੂੰ ਉਮੀਦ ਹੈ ਕਿ ਇਸ ਇਨਸੀਡੈਂਟ ਨੇ ਪੁਲਿਸ ਨੂੰ ਤਾਂ ਸ਼ੇਕ ਸ਼ਾਇਦ ਕਰੇ ਨਾ ਕਰੇ, ਜਨਤਾ ਦਾ ਪੂਰਾ ਕੌਨਫੀਡੈਂਸ ਇਨ ਪੁਲਿਸ ਸ਼ੇਕ ਕਰ ਦਿੱਤਾ। ਪਹਿਲਾਂ ਹੀ ਕੀਤਾ ਹੋਇਆ, ਪਰ ਇਹ ਤਾਂ ਕਹਿੰਦੇ ਨਾ last straw on the camel's back which which broke the backbone. ਇਹ ਉਮੀਦ ਹੋਈ ਨਹੀਂ ਹੈ।
ਮਤਲਬ ਹੁਣ ਉਮੀਦ ਹੋ ਗਈ ਹੈ।
ਇਹ ਇਸ ਤੋਂ ਉੱਤੇ ਕੀ ਹੋਊਗਾ? ਅਸੀਂ ਪੰਦਰਾਂ ਤਰੀਕ ਨੂੰ ਜੱਜ ਸਾਹਿਬ ਨੂੰ ਦੋਨੇ ਐਫ ਆਈ ਆਰਾਂ ਦੇਵਾਂਗੇ ਹਾਈ ਕੋਰਟ ਦੇ ਨੂੰ, ਉਹਨਾਂ ਨੂੰ ਦੱਸਾਂਗੇ ਜੀ ਹੁਣ ਆਹ ਹਾਲ ਤੇ ਪਹੁੰਚ ਗਿਆ ਇਹ ਬੈਂਸ ਸਾਹਿਬ। ਇਹ ਬੈਂਸ ਸਾਹਿਬ ਸਰਕਾਰ ਦਾ ਪਾਲਿਆ ਹੋਇਆ, ਮਾਫ ਕਰਨਾ ਸ਼ਬਦ ਭੈੜਾ, ਮੈਂ ਪਹਿਲਾਂ ਵੀ ਕਹਿ ਚੁੱਕਾ, ਇਹੋ ਜਿਹੇ ਕੁੱਤਿਆਂ ਨੂੰ ਖੁੱਲੇ ਨਹੀਂ ਛੱਡਣਾ ਚਾਹੀਦਾ।
ludhiana ਤੋਂ ਅਜੇ ਪਾਵਾ ਦੀ ਰਿਪੋਰਟ।